ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤਾਂ ਦੋਸਤੋ, ਅੱਜ ਪਿੰਡ Lopon ਵਿਖੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡ ਦੇ ਵਿਕਾਸ ਲਈ ਕੰਮ ਚੱਲ ਰਿਹਾ ਹੈ ਤੇ ਇਸ ਕੰਮ ਦੇ ਤਹਿਤ ਅੱਜ ਐਮਐਲਏ ਮਨਜੀਤ ਸਿੰਘ ਬਿਲਾਸਪੁਰ, ਹਲਕਾ ਵਿਧਾਇਕ ਨਿਹਾਲ ਸਿੰਘ ਵਾਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਹੁਤ ਵਧੀਆ ਗ੍ਰਾਂਟ ਦਿੱਤੀ ਆ। ਬਹੁਤ ਵਧੀਆ ਵੱਖ-ਵੱਖ ਪਿੰਡਾਂ ਨੂੰ ਜਿਹੜੀਆਂ ਗ੍ਰਾਂਟਾਂ ਦੇ ਰਹੇ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਪਿੰਡ ਦੇ ਵਿੱਚ ਸਾਡੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਾਫੀ ਥਾਵਾਂ ਤੇ ਇਹ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਸੀ, ਬਹੁਤ ਔਖਾ ਸੀਗਾ। ਪਾਣੀ ਦੇ ਬਹੁਤ ਵੱਡੇ ਵੱਡੇ ਜਿਹੜੇ ਟੋਏ ਆ ਭਰੇ ਰਹਿੰਦੇ ਸੀਗੇ ਤੇ ਲੰਘਣਾ ਬਹੁਤ ਔਖਾ ਸੀਗਾ ਲੋਕਾਂ ਨੂੰ। ਤੇ ਉਹ ਦੇਖਦਿਆਂ ਹੋਇਆਂ, ਉਸ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਐਮਐਲਏ ਸਾਹਿਬ ਤੋਂ ਅਸੀਂ ਮੰਗ ਕੀਤੀ ਗ੍ਰਾਂਟ ਦੀ ਪਾਣੀ ਦੀ ਨਿਕਾਸੀ ਨੂੰ ਲੈ ਕੇ। ਅੱਜ ਉਹਨਾਂ ਨੇ ਸਾਨੂੰ ਜੇਸੀਬੀ ਭੇਜੀ ਆ ਤੇ ਸਾਨੂੰ ਬਹੁਤ ਸਾਰਾ ਫੰਡ ਵੀ ਦਿੱਤਾ ਉਹਨਾਂ ਨੇ। ਅੱਜ ਅਸੀਂ ਪਿੰਡ ਦੇ ਵੱਖ-ਵੱਖ ਜਗ੍ਹਾ ਤੇ ਮੋੜਾਂ ਤੇ ਜਿੱਥੇ ਪਾਣੀ ਨਹੀਂ ਨਿਕਲ ਰਿਹਾ ਸੀਗਾ, ਉੱਥੇ ਪੁਲੀਆਂ ਪਾ ਰਹੇ ਆ। ਇਹਦੇ ਤਹਿਤ ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਪਿੰਡ Lopon ਵੱਲੋਂ। ਬਹੁਤ ਬਹੁਤ thank you MLA ਸਾਹਿਬ ਮਨਜੀਤ ਸਿੰਘ ਬਿਲਾਸਪੁਰ, ਹਲਕਾ ਨਿਹਾਲ ਸਿੰਘ ਵਾਲਾ। ਹੋਰ ਵੀ ਕਈ ਥਾਵਾਂ ਤੇ ਆਪਣੇ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ ਏ। ਐਮਐਲਏ ਸਾਹਿਬ ਨੇ ਜਿਹੜਾ ਫੰਡ ਦਿੱਤਾ ਏ, ਉਹਦੇ ਸੰਬੰਧ ਵਿੱਚ ਕਈ ਥਾਵਾਂ ਤੇ ਕੰਮ ਚੱਲ ਰਿਹਾ। ਤੁਹਾਨੂੰ ਵੱਖ-ਵੱਖ ਵੀਡੀਓ ਬਣਾ ਕੇ ਦੱਸਾਂਗੇ, ਦਿਖਾਵਾਂਗੇ, ਤੁਹਾਨੂੰ ਵੀਡੀਓ ਪੇਸ਼ ਕਰਾਂਗੇ, ਉਹਦੇ ਵਿੱਚ ਦੱਸਾਂਗੇ ਜੋ ਜੋ ਵੀ ਜਿੱਥੇ ਜਿੱਥੇ ਸਾਡੇ ਕੰਮ ਚੱਲ ਰਹੇ ਆ, ਉਹ ਤੁਹਾਨੂੰ ਰੋਜ਼ ਦੀ ਰੋਜ਼ ਅਪਡੇਟ ਦਿੰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।